ਮੇਰਾ ਨਾਮ ਆਜਾ ਜਤੰਦਰ ਸਿੰਘ ਜੀ ਮੇਰਾ ਪਿੰਡ ਮੁਸਕਾਬਾਦ ਹੈ ਜੀ ਆ ਪਿੰਡ ਵਾਲੇ ਉਹਨਾਂ ਵਿੱਚ ਇੱਕ ਹਾਦਸਾ ਹੋਇਆ ਹੈ ਕੀ ਡੀਟੇਲ ਹੈ ਜੀ ਤੁਹਾਡੇ ਇਹਦੇ ਲਈ ਮੈਂ ਤਾਂ ਜੀ ਇਧਰੋਂ ਆ ਹੀ ਰਿਹਾ ਸੀਗਾ ਜੀ ਦੱਸ ਰਾਇਆ ਨੇ ਦੱਸਣ ਵਾਲੇ ਵੀ ਇੱਥੇ ਜੋ ਗੁਜਰਾ ਵਾਲੇ ਡੰਗਰ ਨੇ ਉਹਨਾਂ ਦੇ ਕਹਿੰਦੇ ਹੈ ਮਹਸ ਨੇ ਟੱਕਰ ਮਾਰੀ ਹੈ ਬੰਦੇ ਦੀ ਤੇ ਉਹਨਾਂ ਦੀ ਮੌਕੇ ਦੀ ਸ਼ਾਇਰ ਡੈਥ ਹੋ ਗਈ ਹੈ ਵੀ ਇਹ ਬਹੁਤ ਮਾੜੀ ਘਟਨਾ ਹੋਈ ਆ ਐਦਾਂ ਖੁੱਲੇ ਆਮ ਰੋਡ ਦੇ ਉੱਤੇ ਡੰਗਰ ਨਹੀਂ ਫਿਰਨੇ ਚਾਹੀਦੇ ਕਿਉਂਕਿ ਡੰਗਰਾਂ ਦੇ ਨਾਲ ਬਹੁਤ ਹਾਸਤੇ ਹੁੰਦੇ ਨੇ ਤਾਨੂੰ ਪਤਾ ਕਿ ਗਵਰਨਮੈਂਟ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾ ਰਹੀ ਇਹਨਾਂ ਰੋਡ ਤੇ ਨਹੀਂ ਲੈ ਕੇ ਆਉਣਾ ਚਾਹੀਦਾ ਆਪਣੇ ਵੀ ਤਾਂ ਜ਼ਿਮੀਦਾਰਾਂ ਦੇ ਹੋਰ ਭਰਾਵਾਂ ਦੇ ਸਾਡੇ ਸਾਰਿਆਂ ਦੇ ਡੰਗਰ ਰੱਖੇ ਹੋਏ ਨੇ ਆਪਾਂ ਘਰਾਂ ਦੇ ਵਿੱਚ ਇਹਨਾਂ ਨੂੰ ਪਾਲ ਰਹੇ ਆਂ ਘਰਾਂ ਦੇ ਵਿੱਚ ਇਹਨਾਂ ਨੂੰ ਪੱਠੇ ਲੈ ਕੇ ਜਾਂਦੇ ਆਂ ਤੇ ਇਹਨਾਂ ਨੂੰ ਖੁੱਲ੍ਹੇ ਆਮ ਰੋੜਾਂ ਉੱਤੇ ਇਹਨਾਂ ਨੇ ਇਹਨਾਂ ਨੂੰ ਆਜ਼ਾਦੀ ਦਿੱਤੀ ਆ ਵੀ ਇਹ ਰੋੜਾਂ ਦੇ ਉੱਤੇ ਲੈ ਕੇ ਡੰਗਰ ਇਦਾਂ ਘੁੰਮਣ ਤੇ ਹੁਣ ਇਹ ਹਾਦਸਾ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਕਾਨੂੰਨਾਂ ਦਾ ਬੰਦਾ ਜੋ ਵੀ ਵਿਚਾਰੇ ਡੈਥ ਹੋ ਗਈ ਆ ਉਹਦੀ ਕਾਨੂੰਨ ਦੇ ਘਰ ਨੂੰ ਸੰਭੂਗਾ ਕਾਨੂੰਨ ਦੇ ਬੱਚਿਆਂ ਨੂੰ ਪਾਲੂਗਾ ਹੁਣ ਛੋਟੇ ਛੋਟੇ ਬੱਚੇ ਨੇ ਬਾਈ ਦੱਸ ਰਹੇ ਨੇ ਮੌਕੇ ਦੀ ਡੈਥ ਹੋ ਗਈ ਐਨੀ ਭੈਣ ਅਕ ਟੱਕਰ ਮਾਰੀਏ ਕਹਿੰਦੇ ਮੱਝ ਨੇ ਵੀ ਯਾਨੀ ਉਹ ਵੀ ਬਾਈ ਦੀ ਜਿਹਦੇ ਮੌਕੇ ਡੈਥ ਹੋਈ ਮੱਝਾਂ ਚਰਾਉਣ ਲਈ ਖੁੱਲੇ ਆਮ ਲੈ ਕੇ ਫਿਰਦੇ ਨੇ ਸਰਕਾਰ ਔਰ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਬਸ ਇਹ ਅਪੀਲ ਕਰਦੇ ਆ ਵੀ ਇਹਨਾਂ ਨੂੰ ਆਪਣਾ ਬੰਦ ਕਰਨਾ ਚਾਹੀਦਾ ਰੋਡ ਦੇ ਉੱਪਰੋਂ ਜਿੱਥੇ ਰਹਿੰਦੇ ਨੇ ਉੱਥੀ ਆਪਣੀਆਂ ਮੁੱਲ ਜ਼ਮੀਨ ਲੈ ਲੈਣਾ ਠੇਕੇ ਤੇ ਲੈ ਲੈਣਾ ਲੈ ਕੇ ਉੱਥੀ ਇਹਨਾਂ ਨੂੰ ਪਾਲਣਾ ਉੱਥੀ ਇਹਨਾਂ ਦਾ ਜੋ ਵੀ ਆ ਚਾਰਾ ਉੱਥੇ ਪਾਇਆ ਜਾਵੇ ਨਾ ਰੋੜਾਂ ਤੇ ਨਾ ਚੜਨ ਦਿੱਤਾ ਜਾਵੇ ਹੁਣ ਹਰ ਇੱਕ ਸਰਕਾਰ ਬੂਟੇ ਐਨੇ ਲਵਾ ਰਹੀ ਆ ਜੇ 500 ਬੂਟੇ ਲਵਾ ਰਿਆ ਤਾਂ 100 ਬੂਟਾ ਕੰਮਜਾਬ ਨਹੀਂ ਹੋ ਰਿਹਾ ਉਹਦੇ ਵਿੱਚੋਂ 400 ਬੂਟੇ ਨਾਲ ਡੰਗਰ ਖਰਾਬ ਕਰ ਦਿੰਦੇ ਸੋ ਇਹੀ ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਨਾ ਰੋੜਾਂ ਦੇ ਉੱਪਰ ਨਾ ਨਾ ਦਿੱਤਾ ਜਾਵੇ ਆ ਦੇਖੋਣ ਕਿੰਨਾ ਵੱਡਾ ਹਾਦਸਾ ਹੋ ਗਿਆ ਇਹਦੇ ਲਈ ਕੌਣ ਜ਼ਿੰਮੇਵਾਰ ਆ ਧੰਨਵਾਦ ਅੱਜ ਕੀ ਨਾਮ ਤੁਹਾਡਾ ਹਾਂਜੀ ਵੀਰੇ ਸਤਿ ਸ੍ਰੀ ਅਕਾਲ ਮੇਰਾ ਨਾਮ ਪਰਮਿੰਦਰ ਸਿੰਘ ਪਟਵਾਰੀ ਆ ਡਿਊਟੀ ਮਾਚੀਵਾੜੇ ਆ ਅੱਜ ਮੈਂ ਆਪਣਾ ਜਿਹੜਾ ਪੈਂਡਿੰਗ ਆ ਮ ਦਫ਼ਤਰ ਜਾ ਰ ਉਰੇ ਰਸਤੇ ਦੇ ਵਿੱਚ ਗੁਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹ ਗਿਰਦੀ ਸਾਰ ਹਨ ਸਪੋਟ ਡੈਥ ਹੋ ਗਈ। ਬੱਸ ਵਾਲਾ ਪਿੱਛੋਂ ਆ ਰਿਹਾ ਸੀ ਉਹਨੇ ਰੋਕ ਲਈ ਬੱਸ ਬੱਸ ਵਾਲੇ ਨੇ ਖੜਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ ਉਹਨੇ ਫਿਰ ਮੈਨੂੰ ਰੋਕਿਆ। ਬੱਸਾ ਫਿਰ ਅਸੀਂ ਗੁਜਰਾਂ ਵਾਲੀ ਜਿਹੜੀ ਔਰਤਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋਲ ਐ ਖੜਾਤਾ। ਉਹ ਫਿਰ ਪੁਲਿਸ ਵਾਲੇ ਬੁਲਾਏ। ਠੀਕ ਹੈ ਹੁਣੇ ਉਹਦੀ ਡੈੱਡ ਬੋਡੀ ਭੇਜੀ ਆ ਉਹ ਬੰਦੇ ਦਾ ਨਾਮ ਪਤਾ ਲੱਗਿਆ ਉਹਦੇ ਕਹਾਗੀਆਂ ਤੋਂ ਮੁਕੇਸ਼ ਕੁਮਾਰ ਲਖੋਵਾਲਾ ਧਰਾਂ ਦਾ ਬੰਦਾ ਵਾ 40 ਸਾਲ ਦੀ 40-45 ਸਾਲ ਦੀ ਉਮਰ ਦਾ ਜਾਪਦਾ ਜਿਹੜੇ ਮੱਝਾਂ ਲਈ ਜਾਂਦੇ ਸੀ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਾਂ ਅਸੀਂ ਉਹਨੂੰ ਉਹ ਬਾਲੇ ਪਿੰਡ ਤੋਂ ਫੜ ਕੇ ਲੈ ਕੇ ਆਏ ਹਾਂ ਇਹਨੂੰ ਜਾ ਰਿਹਾ ਸੀ ਇਹ ਬੰਦਾ ਬਈ ਮਾਚੀਵਾੜੇ ਵਾਲੀ ਸਾਈਡ ਤੋਂ ਸਮਰਾਲੇ ਵੱਲ ਨੂੰ ਜਾ ਰਿਹਾ ਸੀਗਾ ਠੀਕ ਹੈ ਅਸੀਂ ਉਧਰੋਂ ਜਾ ਰਹੇ ਸੀਗੇ ਸਮਰਾਲੇ ਪਾਸੇ ਹਾਸਤਾ ਬਾਲੇ ਪਿੰਡ ਤੋਂ 2 ਕਿਲੇ ਟੱਪ ਗਈ ਸਾਰੇ ਆ ਉੱਥੇ ਹੋਇਆ ਹੈ ਡਾਕਟਰ ਨਦੀਪੂ ਦਾਸ ਸਾਲ ਇੱਕ ਬਾਲੀਓ ਦਾ ਐਕਸੀਡੈਂਟ ਕੇਸ ਆ। ਕੀ ਡਿਟੇਲ ਹੈਗੀ? ਸਰ ਇਹ ਵਸ ਅੱਧੇ ਘੰਟੇ ਪਹਿਲਾਂ ਇੱਕ ਪੇਸ਼ੈਂਟ ਆਇਆ ਜਿਹੜੇ 108 ਐਮਬੂਲੈਂਸ ਵਾਲੇ ਲੈ ਕੇ ਆਇਆ ਤੇ ਉਹ ਜਦੋਂ ਮੈਂ ਦੇਖਿਆ ਉਹ ਬ੍ਰਾਡ ਡੈੱਡ ਸੀਗਾ। ਉਹਦਾ ਜਦੋਂ ਡਾਕੂਮੈਂਟ ਚੈੱਕ ਕੀਤਾ ਤਾਂ ਨਾਮ ਮਕੇਸ਼ ਕੁਮਾਰ ਹੈ ਤੇ ਬਾਕੀ ਹਲੇ ਉਹਦੇ ਕੋਈ ਫੈਮਿਲੀ ਮੈਂਬਰ ਨਹੀਂ ਆਇਆ ਤੇ ਬੋਡੀ ਆਪਾਂ ਮੌਰਚਰੀ ਸ਼ਿਫਟ ਕਰਤੀ ਹੈ ਤੇ ਬਾਕੀ ਡਿਟੇਲ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਦੱਸ ਸਕਦੇ ਆ। ਕਿੰਨੇ ਦੀ ਉਮਰ ਹੈਗੀ? ਸਰ 34 ਸਾਲ ਹੈ। ਕੀ ਕੀ ਬੰਦ ਕਰ ਰਹੇ ਹੋ ਤੁਸੀਂ ਪਿੰਡ ਲੋਕੋ ਵਾਲੇ ਆ ਆਪਣੇ ਇੰਜਰੀ ਕਿੰਨੀ ਦੀ ਸੀਗੀ ਤੇ ਕਿੱਥੇ ਇੰਜਰੀ ਹਾਂ ਫਰੇਮ ਪੂਰਾ ਬਾਸ ਗਿਆ